ਸਤਿ ਸ਼੍ਰੀ ਅਕਾਲ ਦੋਸਤੋ, Easy Deal Service ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਇੱਕ ਜ਼ਮੀਨ ਦਿਖਾਵਾਂਗੇ। ਜਦੋਂ ਬਠਿੰਡੇ ਤੋਂ ਮਲੋਟ ਰੋਡ ਨੂੰ ਜਾਂਦੇ ਹਾਂ ਤਾਂ ਸਾਹਮਣੇ ਟੋਲ ਪਲਾਜ਼ਾ ਆਉਂਦਾ, ਜਿੱਥੇ ਅੱਧਾ ਕਿਲੋਮੀਟਰ ਟੋਲ ਪਲਾਜ਼ਾ ਰਹਿ ਗਿਆ, ਉੱਥੇ ਇਹ ਜ਼ਮੀਨ ਹੈ। ਇਹਦਾ ਜਿਹੜਾ ਸਾਈਜ਼ ਹੈ, ਫਰੰਟ ਇਹਦਾ ਇੱਕ ਸੌ ਪਝੱਤਰ ਫੁੱਟ ਹੈ, ਨਾਲ ਵੀਹ ਫੁੱਟ ਦੀ ਪਹੀ ਜਾਂਦੀ ਹੈ ਅਤੇ ਪਿੱਛੇ ਨੂੰ ਇਹ ਦੋ ਸੌ ਤੀਹ ਫੁੱਟ ਦੇ ਆਸ-ਪਾਸ ਹੈ। ਚੁਤਾਲੀ ਸੌ ਬਹੱਤਰ ਗਜ ਦੇ ਆਸ-ਪਾਸ ਹੈ। ਇਹ ਮੇਨ ਰੋਡ ਦੇ ਉੱਤੇ ਹੈ। ਇੱਥੋਂ ਤੋਂ ਲੈ ਕੇ ਆ ਸਾਰੀ ਜ਼ਮੀਨ, ਕੋਈ ਤਾਰ ਨਹੀਂ ਆਉਂਦੀ ਇਹਦੇ ਵਿੱਚ। ਜੇ ਕਿਸੇ ਨੇ ਕੋਈ ਕਲੋਨੀ ਵੀ ਕੱਟਣੀ ਆ ਤਾਂ ਪਿੱਛੇ ਬਹੁਤ ਸਾਰੇ ਜਿਹੜੇ ਕਿੱਲੇ ਜ਼ਮੀਨ ਪਈ ਹੈ, ਉਹ ਖਰੀਦ ਸਕਦੇ ਹੋ। ਅਤੇ ਬਾਕੀ ਇਹਦਾ ਜਿਹੜਾ ਰੇਟ ਹੈ, ਤੁਸੀਂ ਫੋਨ 'ਤੇ ਕਨਫਰਮ ਕਰ ਸਕਦੇ ਹੋ, ਦਿੱਤੇ ਗਏ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਇਸ ਪ੍ਰਕਾਰ ਦੀ ਇਹ ਸਾਫ਼ ਸੁਥਰੀ ਇੱਕ ਸੌ ਪਝੱਤਰ ਫੁੱਟ ਫਰੰਟ ਵਾਲੀ ਜ਼ਮੀਨ ਮਲੋਟ ਰੋਡ ਦੇ ਉੱਪਰ ਪਈ ਹੈ। ਇੱਥੋਂ ਸਿਰਫ ਅੱਧਾ ਕਿਲੋਮੀਟਰ 'ਤੇ ਸਾਹਮਣੇ ਟੋਲ ਪਲਾਜ਼ਾ ਆ ਗਿਆ। ਬਾਕੀ ਆ ਸਾਰਾ ਫਰੰਟ ਹੈ ਇਹਦਾ, ਫਰੰਟ ਵੀ ਕਾਫੀ ਸਾਰਾ ਹੈਗਾ। ਬਾਕੀ ਇਹਦਾ ਕੋਈ ਵੀ ਇਹਦੇ ਬਾਰੇ ਕੋਈ ਜਾਣਕਾਰੀ ਲੈਣੀ ਹੈ, ਜਿਵੇਂ ਹਵਾਈ ਅੱਡਾ ਇੱਥੋਂ ਬਹੁਤ ਨੇੜੇ ਆ ਗਿਆ, ਸਿਟੀ ਸੈਂਟਰ ਜਿਹੜਾ ਮਲੋਟ ਰੋਡ 'ਤੇ ਬਣਿਆ ਉਹ ਵੀ ਬਹੁਤ ਨੇੜੇ ਆ ਗਿਆ।